Hello everyone, welcome back to new vlog. ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਅੱਜ ਦੇ ਘੈਂਟ ਜਿਹੇ ਵਲੌਗ ਦੇ ਨਾਲ। ਕਰਦੇ ਹਾਂ ਆਪਾਂ ਅੱਜ ਦਾ ਵਲੌਗ ਕੰਟੀਨਿਊ, ਬਣੇ ਰਹੋ ਕਰੋ ਸਾਡੇ ਵਲੌਗ ਦੇ ਨਾਲ। ਤੇ ਗਾਇਸ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਨਾਲ ਬੈਲ ਆਈਕਨ ਵੀ ਪ੍ਰੈਸ ਕਰਿਆ ਕਰੋ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜਾਵੇ। ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਜੀ। ਕਰ ਦਿਆ ਕਰੋ ਸਬਸਕ੍ਰਾਈਬ ਚੈਨਲ ਨੂੰ। ਤੇ ਤੁਸੀਂ ਵੇਖ ਕੇ ਨਾ ਲੰਘ ਜਾਂਦੇ ਆ ਗਾਂਹ ਵੀਡੀਓ, ਤੇ ਤੁਸੀਂ ਲਾਈਕ ਕਮੈਂਟ ਸ਼ੇਅਰ ਕੁਛ ਨਹੀਂ ਕਰਦੇ, ਨਾ ਸਬਸਕ੍ਰਾਈਬ ਕਰਦੇ ਆ। ਤੇ ਪਲੀਜ਼ ਕਰ ਦਿਆ ਕਰੋ ਸਬਸਕ੍ਰਾਈਬ। ਗਾਇਸ, ਬੇਟੀ ਝਾੜ ਰਹੀ ਹੈ, ਬੈੱਡ ਸ਼ੀਟਸ ਵਿਛਾ ਰਹੀ ਹੈ। ਕਰਨ ਲੱਗੇ ਆ ਸਫਾਈ ਅਸੀਂ। ਇੱਧਰਲੇ ਬੈੱਡ ਚੁੱਕ ਕੇ ਇੱਧਰ ਲਾਤੇ ਆ ਤੇ ਜਿਹੜਾ ਮੇਰਾ ਪਹਿਲਾ ਬੈੱਡ ਸੀ ਉਹ ਚੁੱਕ ਕੇ ਅਸੀਂ ਬਾਹਰ ਲਾਤਾ ਵਾ ਇੱਕ, ਤੇ ਇੱਕ ਮੈਂ ਸ਼ਾਪ ਤੇ ਲੈ ਜਾਣਾ ਬੈੱਡ ਆਪਦਾ ਰੈਸਟ ਕਰਨ ਨੂੰ। ਤੇ ਜਿਹੜੇ ਅੰਦਰ ਲੱਗੇ ਅਸੀਂ ਲਿਆਂਦੇ ਆ ਨਿਊ ਬੈੱਡ। ਇੱਧਰੋਂ ਵੀ ਕਰ ਪੁੱਤ ਵਿੱਚ ਕੰਗਣ ਫਰੰਟ ਤੋਂ। ਦੇਖ ਲਓ ਜੀ, ਕੁੜੀਆਂ ਦਾ ਸੌਖ ਹੁੰਦਾ। ਦੇਖ ਲੈ ਮੇਰੀ ਕੁੜੀ ਵਿਚਾਰੀ, ਹੱਥ ਬੰਨੇ ਤਾਂ ਵੀ ਕੰਮ ਕਰਦੀ ਆ।
ਮੈਨੂੰ ਤੁਹਾਡੇ ਨਾਲ ਸਫਾਈਆਂ ਪਸੰਦ ਨਹੀਂ ਹੁੰਦੀਆਂ।
ਮੋਢਾ ਵੀ ਬੰਨਿਆ, ਹੱਥ ਵੀ ਬੰਨੇ, ਪਰ ਰੋਅਬ ਬਹੁਤ ਮਾਰਦੀ ਸਾਡੀ ਕੁੜੀ ਕੰਮ ਕਰਦੀ ਕਰਕੇ ਸਾਡੇ ਤੇ। ਰੋਅਬ ਤਾਂ ਪੂਰਾ ਰੱਖਦੀ ਆ। ਸਫਾਈਆਂ ਹੋ ਗਈਆਂ ਸਾਡੀਆਂ, ਬਸ ਪੋਚੇ ਲਾਈ ਜਾਂਦੀ ਹੈ ਜਸਕੀਰਤ ਕੌਰ। ਗਾਇਸ, ਕੁੜੀਆਂ ਦਾ ਸੁੱਖ ਬਹੁਤ ਆ। ਦੇਖੋ, ਹੱਥ ਬੰਨਿਆ ਹੋਵੇ ਤਾਂ ਵੀ ਮਾਂ ਦੀ ਹੈਲਪ ਕਰਾਈ ਜਾਂਦੀ ਆ, ਨਾਲੇ ਹੱਸਦੀ ਆ। ਮੈਂ ਕਹਿੰਦੀ ਆ ਮੈਂ ਬੈਠੀ ਆ, ਉਹ ਹੱਥ ਦੁਖਦੇ ਨਾਲ ਪੋਚਾ ਲਾਈ ਜਾਂਦੀ। ਗਾਇਸ, ਬੈਠੀ ਨਹੀਂ, ਮੈਂ ਵੀ ਰੋਟੀ ਬਣਾ ਕੇ ਆਈ ਆ, ਨਾਲੇ ਭਾਂਡੇ ਧੋ ਕੇ ਆਈ ਆ।
ਕੁੜੀਆਂ ਦਾ ਬਹੁਤ ਸੁੱਖ ਹੁੰਦਾ ਬਈ। ਤੇ ਗੁਰਨਵਾਬ ਕੀ ਖਾ ਰਿਹਾ? ਚੀਜੀ ਤਾਂ ਮੈਨੂੰ ਵੀ ਦੱਸ ਰਹੀ ਹੈ, ਕਿਹੜੀ ਚੀਜੀ ਆ?
ਨਿਊਡਲਸ।
ਹੈਂ?
ਨਿਊਡਲਸ।
ਅੱਜ ਸਾਡੇ ਸਾਹਿਬ ਜੀ ਘਰੇ ਫਿਰਦੇ ਆ ਸੰਡੇ ਕਰਕੇ। ਅੱਜ ਇਹਨਾਂ ਤੋਂ ਕੰਮ ਕਰਾਉਣਾ ਸਾਰਾ ਆਪਾਂ।
ਅਰੇ ਪੁੱਤ ਓਏ,
ਸਾਹਿਬ, ਰੋਟੀ ਖਵਾ ਦੋਗੇ ਅੱਜ ਆਲੂ ਵਾਲੀ ਲਾ ਕੇ?
ਪੱਪੇ
ਹੈਂ?
ਲੱਡੂ।
ਅੱਜ ਮੇਰੀ ਤਬੀਅਤ ਠੀਕ ਨਹੀਂ।
ਤੂੰ ਕਹੇ ਹਾਂਜੀ, ਕਹਿ ਦੇ।
ਅੱਜ ਚੰਗਾ ਪਤੀ ਬਣ ਕੇ ਦਿਖਾ ਦੇ ਬਈ।
ਤੂੰ ਕਹੇ ਹਾਂਜੀ।
ਹੈਲੋ,
ਪੱਪੇ, ਪੱਪੇ, ਪੱਪੇ ਨੂੰ ਕਹੇ ਐਪਲ ਖਿਲਾ ਦੋ।
ਇੱਧਰ, ਐਕਸਕਿਊਜ਼ ਮੀ, excuse me, listen to me.
ਤੂੰ ਕਹੇ ਹਾਂਜੀ ਕਹਿ ਦੋ ਪੱਪੇ। ਪੱਪੇ ਤੂੰ ਕਹੇ,
ਮੇਰੀ ਗੱਲ ਦਾ ਜਵਾਬ ਦਿਓ ਪਹਿਲਾਂ।
ਤੂੰ ਕਹੇ ਹਾਂਜੀ, ਪਰੌਂਠੇ ਖਾ ਦਾਂਗੇ।
ਤੇ ਪਾਪਾ ਬਣਾ ਕੇ ਖਵਾਉਣਗੇ ਮੰਮਾ ਕੋ ਵੀ ਤੇ ਗੁਰਨਵਾਬ ਕੋ ਵੀ ਆਲੂ ਵਾਲੇ ਪਰਾਂਠੇ।
ਪਰੌਂਠੇ ਖਾਣੇ ਆ? ਹੂੰ।
ਮੇਰਾ ਤਾਂ ਨਹੀਂ ਗਾਈਸ, ਜੇ ਤੁਸੀਂ ਕਹੋ ਵੀ ਇਹ ਤਾਂ ਆਪ ਇੰਨੀ ਹੈਲਥੀ ਤੇ ਆਲੂ ਵਾਲੇ ਪਰੌਂਠੇ ਖਾਂਦੀ, ਪਰ ਮੈਂ ਨਹੀਂ ਖਾਂਦੀ ਆਲੂ ਵਾਲੇ ਪਰੌਂਠੇ। ਮੇਰਾ ਲਵਦੀਪ ਆਰਡਰ ਮਾਰ ਕੇ ਗਿਆ, ਮੰਮਾ ਮੈਂ ਆਲੂ ਵਾਲੇ ਪਰੌਂਠੇ ਖਾਣੇ ਆ, ਉਹਦੇ ਮਾਰੀ ਬਣਾਉਣ ਲੱਗੀ ਆ।
ਆਲੂ ਵਾਲੇ ਪਰੌਂਠੇ।
ਤੇ ਚਲੋ ਇੱਕ ਅੱਧਾ ਆਪਾਂ ਵੀ ਛਕ ਲਾਂਗੇ।
ਆਲੂ ਵਾਲੇ ਖਾਣੇ? ਹੂੰ।
ਆ ਬਣਾਵਾਂਗੇ ਤੇ ਖਾਵਾਂਗੇ ਵੀ ਤਾਂ ਸਹੀ। ਆ ਲਓ ਜੀ, ਸਾਰੇ ਪਾਤੇ। ਦੀਦੀ ਪੋਚੇ ਲਾ ਕੇ ਗਈ ਆ, ਪਤਾ ਨਹੀਂ ਕੀ ਖਾਈ ਜਾਂਦਾ ਵਾ। ਪਾਪਾ ਦਵਾ ਕੇ ਲਿਆਏ ਇਹਦੇ।
ਉਹ ਲਿਆ, ਉਹ ਲਿਆ ਗੱਡੀ।
ਤੇ ਐਪਲ ਕੇਲੇ ਦੰਦੀਆਂ ਵੜ ਵੜ ਬਸ ਸੁੱਟੀ ਜਾਂਦਾ। ਉਹ ਚੀਜ਼ਾਂ ਨਹੀਂ ਬੱਚਿਆਂ ਨੂੰ ਪਸੰਦ ਫਰੂਟ 'ਚ ਬਿਲਕੁਲ ਵੀ। ਢੰਗ ਨਾਲ ਨਹੀਂ ਖਾਂਦਾ। ਹੁਣ ਇਹ ਪਹਿਲਾਂ ਖਾ ਲੈਂਦਾ ਸੀ, ਹੁਣ ਇਹ ਨਾ ਬਾਹਰਲੀਆਂ ਚੀਜ਼ਾਂ ਤੇ ਰਾਜੂ ਗਿੱਝ ਗਿਆ। ਹਾਂਜੀ ਗਾਇਸ, ਮੈਂ ਆ ਗਈ ਸੀ ਹੁਣ ਕਿਚਨ ਦੇ ਵਿੱਚ ਤੇ ਆਪਾਂ ਬਣਾਉਣ ਲੱਗੇ ਆ ਆਲੂ ਵਾਲੇ ਪਰਾਂਠੇ। ਇੱਧਰ ਆਪਾਂ ਕੱਟ ਲਿਆ ਪਿਆਜ਼, ਹਰੀ ਮਿਰਚ, ਅਦਰਕ ਲਸਣ ਦਾ ਇਹਨੂੰ ਆਪਾਂ ਪੇਸਟ ਬਣਾਵਾਂਗੇ ਇਹਦਾ। ਇੱਧਰ ਉਬਾਲ ਲਏ ਸੀ ਆਲੂ, ਇਹ ਮੈਂ ਥੋੜ੍ਹੇ ਜਿਹੇ ਕਰਤੇ ਮੈਂ ਮੈਸ਼ ਜੇ। ਤੇ ਹੁਣ ਆਪਾਂ ਇਹਦਾ ਬਣਾਉਂਦੇ ਆ, ਆਪਾਂ ਮਸਾਲਾ ਤਿਆਰ ਕਰਦੇ ਆ ਇਹਦਾ। ਤੇ ਆ ਜਾਓ, ਖਾ ਲਓ ਤੁਸੀਂ ਵੀ ਆਲੂ ਵਾਲੇ ਪਰਾਂਠੇ। ਚਲੋ ਜੀ, ਕਰਦੇ ਹਾਂ ਆਪਾਂ ਆਲੂ ਵਾਲੀ ਰੋਟੀ ਸਟਾਰਟ ਬਣਾਉਣੀ। ਤੇ ਆਪਾਂ ਆਟਾ ਗੁੰਨ ਲਿਆ ਸੀਗਾ ਤੇ ਆਹ ਆਪਾਂ ਤਿਆਰ ਕੀਤਾ ਹੋਇਆ ਮਸਾਲਾ। ਇਹਦੇ 'ਚ ਕਾਲੀ ਮਿਰਚ ਤੇ ਅਜਵੈਣ, ਹਰੀ ਮਿਰਚ, ਅਦਰਕ ਲਸਣ ਦਾ ਪੇਸਟ, ਪਿਆਜ਼ ਕੱਟ ਕੇ ਪਾਏ ਹੋਏ ਆ। ਤੇ ਹੁਣ ਆਪਾਂ ਬਣਾਉਂਦੇ ਆ ਪਰਾਂਠਾ ਆਲੂ ਵਾਲਾ ਤੇ ਬੱਚਿਆਂ ਨੂੰ ਸਰਵ ਕਰਦੇ ਆ। ਕਿਉਂ ਨਹੀਂ ਖਾਣਾ? ਖਾਓ ਪੁੱਤ। ਆਹ ਦੇ ਦਹੀਂ ਨਾ, ਦਹੀਂ ਨਾ ਪਰੌਂਠੀ। ਕਿਵੇਂ ਯਮੀ ਬਣਿਆ ਵੈਰੀ। ਹਾਂਜੀ ਗਾਇਸ, ਆਜੋ ਖਾ ਲਓ ਆਲੂ ਵਾਲੇ ਪਰਾਂਠੇ, ਪਲੇਟ ਲੱਗ ਗਈ ਆ ਤੁਹਾਡੇ ਲਈ। ਹਾਂਜੀ ਗਾਇਸ, ਆਜੋ ਛਕ ਲਓ ਪ੍ਰਸ਼ਾਦਾ, ਆਲੂ ਵਾਲੇ ਪਰਾਂਠੇ, ਨਾਲ ਆਲੂ ਦਾ ਰਾਇਤਾ, ਨਾਲ ਮੈਂ ਲਈ ਆ ਸਬਜ਼ੀ। ਤੇ ਆਜੋ ਆਜੋ ਜੀ, ਦੇਖੀਏ ਟੇਸਟ ਆਲੂ ਦੇ ਰਾਇਤੇ ਨਾਲ। ਇੱਕ ਬਾਈਟ ਤੁਹਾਡੇ ਲਈ। ਗਾਇਸ, ਆਜੋ ਖਾ ਲਓ ਆਲੂ ਵਾਲਾ ਪਰਾਂਠਾ। ਚਲੋ ਜੀ, ਆਪਾਂ ਇੱਥੇ ਵਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਦਾ ਤਾਂ ਤੁਸੀਂ ਮੇਰੇ ਚੈਨਲ ਦਾ ਕੇ ਵਲੌਗਿੰਗ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜੇ। ਤੇ ਨਾਲ ਦੀ ਨਾਲ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਗਾਇਸ। ਸ਼ੇਅਰ ਕਰ ਦਿਆ ਕਰੋ ਆਪਦੇ WhatsApp ਗਰੁੱਪਾਂ ਦੇ ਵਿੱਚ ਸਾਰਿਆਂ ਨੂੰ, ਤੇ ਕਿਉਂਕਿ ਜੇ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰੋਗੇ, ਲਾਈਕ ਕਮੈਂਟ ਵਧੀਆ ਆਉਣਗੇ ਤਾਂ ਸਾਨੂੰ ਵੀ ਮੋਟੀਵੇਸ਼ਨ ਮਿਲੂਗੀ ਤੇ ਅਸੀਂ ਵੀ ਹੋਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਵਲੌਗ ਲੈ ਕੇ ਆਵਾਂਗੇ। ਤੇ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਹਾਂ। Bye bye guys.